ਬੀਤੀ ਇੱਕੀ ਦਸੰਬਰ ਨੂੰ ਫਗਵਾੜਾ ਵਿੱਚ ਹੋਈਆਂ ਨਗਰ ਨਿਗਮ ਦੀਆਂ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਸਮੂਹ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਇੱਕ ਅਹਿਮ ਮੀਟਿੰਗ ਸਥਾਨਕ ਰਿਜ਼ੋਰਟ ਵਿਖੇ ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਹਾਜ਼ਰ ਹੋਏ। ਉਹਨਾਂ ਨਾਲ ਸੀਨੀਅਰ ਨੇਤਾ ਹਰਚੀ ਮਾਨ, ਦਲਜੀਤ ਰਾਜੂ ਤੋਂ ਇਲਾਵਾ ਹੋਰ ਵਰਕਰ ਵੀ ਮੌਜੂਦ ਸਨ। ਮੀਟਿੰਗ ਦੌਰਾਨ ਜਿੱਥੇ ਵੱਖ-ਵੱਖ ਬੁਲਾਰਿਆਂ ਨੇ ਕਾਰਪੋਰੇਸ਼ਨ ਦੀ ਚੋਣ ਜਿੱਤਣ ਵਾਲੇ ਕੌਂਸਲਰਾਂ ਨੂੰ ਹਾਰਦਿਕ ਵਧਾਈ ਦਿੱਤੀ, ਉੱਥੇ ਹੀ ਹਾਰਨ ਵਾਲੇ ਉਮੀਦਵਾਰਾਂ ਦਾ ਧੰਨਵਾਦ ਕਰਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਕਿਹਾ ਕਿ ਹਾਰਨ ਵਾਲੇ ਕਿਸੇ ਵੀ ਉਮੀਦਵਾਰ ਨੂੰ ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਪੰਜਾਬ ਦੀ ਸਰਕਾਰ ਤੁਹਾਡੇ ਸਾਰਿਆਂ ਨਾਲ ਹੈ ਤੇ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ।
ਸਭ ਤੋਂ ਪਹਿਲਾਂ ਤੇ ਮੈਂ ਅ, ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਕਿ ਤੁਸੀਂ ਸਾਰਿਆਂ ਨੇ ਇਲੈਕਸ਼ਨ ਬਹੁਤ ਵਧੀਆ ਲੜਿਆ। ਤੁਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਇਲੈਕਸ਼ਨ ਲੜਨ ਦੇ ਵਿੱਚ। ਤੁਹਾਡੇ ਵਿੱਚੋਂ ਕਈ ਸਾਡੇ ਇੰਨੇ ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਐਸੇ ਸਾਥੀ ਸੀ ਜਿਨ੍ਹਾਂ ਨੇ ਇਲੈਕਸ਼ਨ ਦਾ ਕਦੀ ਸੋਚਿਆ ਹੀ ਨਹੀਂ ਸੀ ਔਰ ਪਹਿਲੀ ਵਾਰ ਇਲੈਕਸ਼ਨ ਲੜੇ। ਤੇ ਮੈਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ ਕਿ ਉਹਨਾਂ ਦੀ ਸੋਚ ਦੀ ਬਦੌਲਤ ਸਾਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਸਾਰੇ ਆਮ ਘਰਾਂ ਦੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਇਲੈਕਸ਼ਨ ਲੜਨ ਦਾ ਮੌਕਾ ਮਿਲਿਆ। ਇਹ ਬਹੁਤ ਖੁਸ਼ਕਿਸਮਤੀ ਹੈ। ਬਾਕੀ ਦੂਸਰੀ ਗੱਲ, ਮੈਂ ਮੈਂ ਤਾਂ ਇਹੀ ਕਹਿੰਦਾ ਵੀ ਤੁਸੀਂ ਸਾਰੇ ਕੌਂਸਲਰ ਬਣੇ ਆ, ਸੋ ਇਸ ਕਰਕੇ ਤੁਸੀਂ ਸਰਕਾਰ ਦੇ ਐਮਸੀ ਆ। ਤੁਸੀਂ ਕਿਹਾ- ਆਪਾਂ ਕ- ਕੋਈ ਲੂਜ਼ ਨਹੀਂ ਕੀਤਾ, ਆਪਾਂ ਸਾਰੇ ਜਿੱਤੇ ਆ, ਕਿਉਂਕਿ ਸਰਕਾਰ ਆਪਣੀ ਆ ਤੇ ਸਰਕਾਰ ਚੱਲਣੀ ਤੁਹਾਡੀ ਆ। ਵਾਰਡ ਜਿੰਨੇ ਵੀ ਆ, ਸਾਰੇ ਵਾਰਡਾਂ ਦੇ ਵਿੱਚ ਤੁਸੀਂ ਸਾਰੇ ਕੌਂਸਲਰ ਆ। ਘਬਰਾਉਣਾ ਨਹੀਂ ਕੋਈ ਵੀ, ਆਪਾਂ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ। ਤੁਸੀਂ ਤਾਂ ਕੁਝ ਵੀ ਨਹੀਂ, ਅਸੀਂ ਤਾਂ ਬਹੁਤ ਅ, ਵੱਡੇ ਉਤਾਰ ਚੜ੍ਹਾਅ ਦੇਖੇ ਆ। ਮਾਨ ਸਾਹਿਬ ਬਹੁਤ ਸਾਡੇ ਸੀਨੀਅਰ ਮੋਸਟ ਲੀਡਰ ਆ, ਕੈਬਨਿਟ ਮਿਨਿਸਟਰ ਰਹੇ ਆ ਔਰ ਹੋਮ ਮਿਨਿਸਟਰ ਸਾਹਿਬ ਦੇ ਬਿਲਕੁਲ ਲਾਗੇ ਰਹੇ ਆ। ਜਿੰਨੀਆਂ ਇਹਨਾਂ ਨੇ ਉਚਾਈਆਂ ਦੇਖੀਆਂ, ਸ਼ਾਇਦ ਸਾਡੇ ਵਰਗਿਆਂ ਨੇ ਤਾਂ ਨਹੀਂ ਦੇਖੀਆਂ, ਪਰ ਉਹਨਾਂ ਉਚਾਈਆਂ ਦੇ ਵਿੱਚ ਵੀ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਅੱਜ ਵੀ ਠੀਕ ਆ ਪੂਰੇ, ਭਾਵੇਂ ਏਜ ਵੀ ਆ, ਪਰ ਏਜ ਨੂੰ ਵੀ ਨਾ ਮੰਨਦੇ ਹੋਏ ਸਾਡੇ ਨਿਧੜਕ ਜਰਨੈਲ ਆ, ਵਧੀਆ ਲੀਡਰ ਆ। ਦੇਖੋ, ਸੌਖੀ ਨਹੀਂ ਹੈ ਹਾਰ ਹਜਮ ਕਰਨੀ, ਪਰ ਉਸ ਹਾਰ ਤੋਂ ਇੱਕ ਲੈਸਨ ਲੈ ਕੇ, ਮਿਹਨਤ ਕਰਕੇ, ਦਿਨ ਰਾਤ ਇੱਕ ਕੀਤਾ, ਹੋਰ ਮਿਹਨਤ ਕੀਤੀ। ਹੁਸ਼ਿਆਰਪੁਰ ਦੀ ਸਾਰੀ ਕਾਂਗਰਸ ਹਾਰ ਗਈ, ਸੱਤਾਂ ਛੇ ਸੀਟਾਂ ਤੇ ਹਾਰ ਗਈ, ਸਿਰਫ ਮੈਂ ਹੀ ਜਿੱਤਿਆ। ਉਹਦਾ ਕਾਰਨ ਇਹ ਸੀ ਕਿ ਮਿਹਨਤ ਕੀਤੀ, ਵੀ ਦੋ ਹਜ਼ਾਰ ਉੱਨੀ ਤੋਂ ਸਬਕ ਲਿਆ, ਮਿਹਨਤ ਕੀਤੀ, ਜਿੱਤਿਆ। ਸੋ ਇਸ ਕਰਕੇ ਅ, ਸੂ ਸਾਹਿਬ ਨੇ ਹੈਟ੍ਰਿਕ ਮਾਰੀ ਹੈ ਤੀਜੀ ਵਾਰੀ। ਦੀਪਾ ਭਾਜੀ ਸਾਡੇ, ਸਾਨੂੰ ਉਮੀਦ ਹੀ ਨਹੀਂ ਸੀ ਵੀ ਕੋਈ ਐਦਾਂ ਦੀ ਗੱਲ ਵੀ ਹੋ ਜਾਊਗੀ ਤੇ ਲੂਜ਼ ਕਰ ਗਿਆ। ਬਹੁਤ ਵੱਡਾ ਉਹਨਾਂ ਨੂੰ ਸ਼ਾਇਦ ਨਾ ਦੁੱਖ ਹੋਵੇ, ਸਾਨੂੰ ਬਹੁਤ ਦੁੱਖ ਹੈ।
ਸਾਨੂੰ ਜ਼ਿਆਦਾ, ਬਹੁਤ।
ਤੁਹਾਡਾ ਸਾਰਿਆਂ ਦਾ, ਸਾਨੂੰ ਕਈਆਂ ਦਾ ਬਹੁਤ ਦੁੱਖ ਹੈ। ਸੋ ਇਸ ਕਰਕੇ ਮੈਨੂੰ ਜ਼ਿਆਦਾ ਦੁੱਖ ਹੈ, ਬੀਇੰਗ ਸਕਸੈਸਫੁਲ ਪੋਲੀਟੀਸ਼ੀਅਨ, ਮੈਂ ਐਮਪੀ ਵੀ ਜਿੱਤਿਆ, ਪਿੱਛੇ ਐਮਐਲਏ ਵੀ ਬਾਈ ਦਾ ਜਿੱਤਿਆ ਤੇ ਹੁਣ ਆਪਣਾ ਬਾਈ ਇਲੈਕਸ਼ਨ ਵੀ ਜਿੱਤਿਆ, ਤੇ ਤੁਹਾਡੇ ਫਗਵਾੜੇ 'ਚ ਆ ਕੇ ਆਪਾਂ ਫਿਰ ਇਲੈਕਸ਼ਨ ਲੜੇ। ਆਹ ਇਲੈਕਸ਼ਨ ਆਪਾਂ ਲੂਜ਼ ਕੀਤਾ, ਕੋਈ ਗੱਲ ਨਹੀਂ। ਹਾਂ, ਮੈਨੂੰ ਜ਼ਿਆਦਾ ਤੁਹਾਡੇ ਨਾਲੋਂ ਵੀ ਵੱਡੀ ਸੈਟਬੈਕ ਮੈਨੂੰ। ਸੋ ਇਹ ਜਿਹੜੀਆਂ ਉਤਾਰ ਚੜ੍ਹਾਅ ਇਹ ਚੱਲਦੇ ਰਹਿਣੇ ਆ ਜ਼ਿੰਦਗੀ ਦੇ ਵਿੱਚ, ਆਪਾਂ ਇਹ ਤੋਂ ਘਬਰਾਉਣਾ ਨਹੀਂ, ਇਸ ਤੋਂ ਅੱਗੇ ਵਧਣਾ।
ਉਧਰ ਹਰਜੀ ਮਾਨ ਨੇ ਜਿੱਥੇ ਜੇਤੂ ਉਮੀਦਵਾਰਾਂ ਨੂੰ ਵਧਾਈ ਦਿੱਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਹਾਰਨ ਵਾਲੇ ਉਮੀਦਵਾਰ ਬਿਲਕੁਲ ਵੀ ਨਾ ਘਬਰਾਉਣ ਤੇ ਉਹ ਵਾਰਡ ਦੇ ਇੰਚਾਰਜ ਹੀ ਰਹਿਣਗੇ। ਉਨ੍ਹਾਂ ਸਮੂਹ ਵਰਕਰਾਂ ਨੂੰ ਅੱਗੇ ਤੋਂ ਵੀ ਹੋਰ ਮਿਹਨਤ ਕਰਨ ਦੀ ਅਪੀਲ ਕੀਤੀ। ਇਸ ਦੌਰਾਨ ਗੁਰਦੀਪ ਦੀਪਾ, ਵਿੱਕੀ ਸੂਦ, ਹਰੀਸ਼ ਪਾਠਕ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਪਾਰਟੀ ਦੇ ਵਰਕਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਪਹਿਲੀ ਵਾਰ ਜਿਨ੍ਹਾਂ ਨੇ ਕੌਂਸਲਰ ਦੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਲੜੀਆਂ ਤੇ ਸਾਡੇ ਜਿਹੜੇ ਜੇਤੂ ਉਮੀਦਵਾਰ ਸੀਗੇ, ਉਹਨਾਂ ਦਾ ਮੁਬਾਰਕਬਾਦ ਲਈ, ਤੇ ਬਾਕੀ ਜਿੰਨੇ ਵੀ ਸਾਡੇ ਕੈਂਡੀਡੇਟ ਸਾਹਿਬਾਨ ਜਿਨ੍ਹਾਂ ਨੇ ਪੰਜਾਹ ਦੇ ਪੰਜਾਹ ਵਾਰਡ ਵਿੱਚ ਕੰਟੈਸਟ ਕੀਤਾ, ਉਹਨਾਂ ਦਾ ਧੰਨਵਾਦ ਸਮਾਰੋਹ। ਕਿ ਇਹ ਗੱਲ ਤਾਂ ਕਿਸੇ ਤੋਂ ਲੁਕੀ ਨਹੀਂ ਹੈ ਕਿ ਆਮ ਆਦਮੀ ਪਾਰਟੀ ਬਹੁਤ ਨਵੀਂ ਸੀ ਤੇ ਨਵੀਂ ਹੈ ਵੀ ਅਜੇ ਵੀ। ਸਾਡੇ ਕੋਲ ਪੰਜਾਹ ਦੇ ਵਾਰਡਾਂ ਵਿੱਚ ਕੈਡਰ ਖੜ੍ਹਾ ਕਰਨਾ, ਕੈਂਡੀਡੇਟ ਕੰਟੈਸਟ ਕਰਨ, ਇਹ ਸਾਡੇ ਲਈ ਵੀ ਇੱਕ ਬੜਾ ਵੱਡਾ ਟਾਸਕ ਹੈ ਇੱਕ ਸਮੇਂ 'ਤੇ। ਪਰ ਮੈਨੂੰ ਬੜੀ ਖੁਸ਼ੀ ਹੋਈ ਇਸ ਗੱਲ ਦੀ ਕਿ ਅਸੀਂ ਆਮ ਆਦਮੀ ਪਾਰਟੀ ਨੇ ਪੰਜਾਹ ਦੇ ਪੰਜਾਹ ਵਾਰਡ ਦੇ ਕੰਟੈਸਟ ਕੀਤਾ ਤੇ ਇੱਕ ਚੰਗੀ ਪਰਫਾਰਮੈਂਸ ਦੇ ਨਾਲ ਜਿਹੜੀ ਕਾਰਪੋਰੇਸ਼ਨ ਦੀ ਇਲੈਕਸ਼ਨ ਲੜੀ, ਸਾਫ਼ ਤਰੀਕੇ ਨਾਲ, ਇਮਾਨਦਾਰ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਨਾਲ, ਮਿਹਨਤ ਦੇ ਸਦਕਾ ਇਹ ਇਲੈਕਸ਼ਨ ਲੜੀ ਤੇ ਜੋ ਰਿਜ਼ਲਟ ਆਇਆ, ਅਸੀਂ ਉਸਨੂੰ ਲੋਕਾਂ ਦਾ ਫਤਵਾ, ਚਾਹੇ ਸਾਡੀ ਇਹ ਬੜੀ ਪਰਸਨਲ ਜੇ ਟੱਚ ਵਾਲੀਆਂ ਇਲੈਕਸ਼ਨਾਂ ਹੁੰਦੀਆਂ, ਕਿਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬਹੁਤ ਆਮ ਸੀਗੇ ਤੇ ਫਸਟ ਟਾਈਮਰ ਸੀਗੇ ਤੇ ਉਹਨਾਂ ਦਾ ਮੁਕਾਬਲਾ ਸਿੱਧਾ ਸਿੱਧਾ ਤਿੰਨ ਤਿੰਨ ਵਾਰੀ ਲੜੇ ਹੋਏ ਕੌਂਸਲਰ ਦੇ ਨਾਲ ਸੀਗੇ, ਪਰ ਫਿਰ ਵੀ ਉਹਨਾਂ ਦੇ ਜਜ਼ਬੇ ਨੂੰ ਉਹਨੂੰ ਸਲਾਮ ਹੈ। ਸਾਡੇ ਸਾਰੇ ਕੈਂਡੀਡੇਟ ਸਾਹਿਬਾਨ ਨੂੰ, ਉਚੇਚੇ ਤੌਰ 'ਤੇ ਜਿਹੜੇ ਸਾਡੇ ਮੈਂਬਰ ਪਾਰਲੀਮੈਂਟ ਫਾਦਰ ਸਾਹਿਬ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਵੱਲੋਂ ਜਿਹੜੀ ਮੀਟਿੰਗ ਹੈ ਉਸ ਨੂੰ ਚੇਅਰ ਕੀਤਾ ਗਿਆ ਤੇ ਸਾਰੇ ਜਿਹੜੇ ਕੈਂਡੀਡੇਟ ਸਾਹਿਬਾਨ ਨੂੰ ਉਹਨਾਂ ਨੂੰ ਹੌਸਲਾ ਦਿੱਤਾ ਗਿਆ ਕਿ ਤੁਸੀਂ ਸਾਰੇ ਪਾਰਟੀ ਦੇ ਸੰਗਠਨ ਦੇ ਲੈਵਲ 'ਤੇ ਤੁਸੀਂ ਸਾਰੇ ਜੇਤੂ ਹੋ, ਤੁਸੀਂ ਪਾਰਟੀ ਨੂੰ ਮਜ਼ਬੂਤ ਕੀਤਾ, ਤੁਸੀਂ ਪਾਰਟੀ ਨੂੰ ਗਰਾਸ ਰੂਟ ਲੈਵਲ 'ਤੇ ਆਮ ਆਦਮੀ ਪਾਰਟੀ ਨੂੰ ਮੁੱਢ ਬੰਨਿਆ ਉਹਦਾ, ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਤੇ ਸਾਨੂੰ ਪੂਰਾ ਭਰੋਸਾ ਆ ਕਿ ਆਉਂਦੇ ਸਮੇਂ ਵਿੱਚ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਹੋਰ ਮਜ਼ਬੂਤ ਹੋਏਗੀ। ਇਹ ਸਭ ਕਹਿ ਲੋਕ ਆਪਣੀ ਆਪਣੀ ਮਿਹਨਤ ਕਰਨਗੇ, ਆਪਣੇ ਵਾਰਡ ਦੇ ਇੰਚਾਰਜ ਰਹਿਣਗੇ ਤੇ ਪਾਰਟੀ ਦਾ ਹਰ ਵਾਰ ਝੰਡਾ ਕਾਇਮ ਰੱਖਣਗੇ। ਬਹੁਤ ਬਹੁਤ ਧੰਨਵਾਦ।